ਪੰਜਾਬ ਕੇਸਰੀ jagbani ਟੀਵੀ ਤੇ ਸਾਰਿਆਂ ਦਾ ਸਵਾਗਤ ਹੈ। ਮੈਂ ਹਾਂ ਨਵੀਨ ਸੇਠੀ। ਤਾਂ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਵਿੱਚ 2 ਸਾਲ ਪੂਰੇ ਹੋ ਗਏ ਹਨ। 2 ਸਾਲ ਦੇ ਵਿੱਚ ਜੋ ਸਰਕਾਰ ਨੇ ਗਰੰਟੀਆਂ ਦਿੱਤੀਆਂ ਸੀ, ਸਰਕਾਰ ਨੇ ਜੋ ਕੰਮ ਕਹੇ ਸੀ, ਉਹ ਕਿੰਨੇ ਕੁ ਪੂਰੇ ਹੋਏ ਨੇ ਤੇ ਅੱਗੋਂ ਸਰਕਾਰ ਦੀ ਕੀ ਪਲੈਨਿੰਗ ਹੈ, ਇਹ ਅੱਜ ਗੱਲਬਾਤ ਕਰਨ ਵਾਸਤੇ ਅਸੀਂ ਪਹੁੰਚੇ ਹਾਂ ਚੇਤਨ ਸਿੰਘ ਜੌੜਾਮਾਜਰਾ। ਸਰ, ਬਹੁਤ ਸਵਾਗਤ ਹੈ ਪਹਿਲਾਂ ਹੀ ਤੁਹਾਡਾ।
ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ ਸਰ, ਮਿਹਰਬਾਨੀ ਜੀ।
ਜਿਸ ਤਰੀਕੇ ਨਾਲ ਮੈਂ ਜ਼ਿਕਰ ਕਰ ਰਿਹਾ ਸੀ ਕਿ 2 ਸਾਲ ਪੂਰੇ ਹੋ ਗਏ ਨੇ, ਤੁਸੀਂ ਆਪਣੇ ਲੈਵਲ ਤੇ ਡਿਪਾਰਟਮੈਂਟ ਨੂੰ ਕਿੱਥੇ ਖੜਾ ਦੇਖਦੇ ਹੋ, ਸਰਕਾਰ ਨੂੰ ਕਿੱਥੇ ਖੜਾ ਦੇਖਦੇ ਹੋ? ਜਿਹੜੇ ਗਰੰਟੀਆਂ ਦਿੱਤੀਆਂ ਸੀ, ਜਿਹੜੇ ਕੰਮ ਗਿਣਾਏ ਸੀ, ਉਹ ਕਿੰਨੇ ਕੁ ਪੂਰੇ ਹੋ ਗਏ ਨੇ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰੂੰ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ, ਜਿਨ੍ਹਾਂ ਨੇ ਹਰ ਇੱਕ ਕਦਮ ਜਿਹੜਾ ਪੱਟਿਆ ਉਹ ਪੰਜਾਬ ਦੇ ਭਲੇ ਲਈ ਪੱਟਿਆ। ਉਹ ਕਿਸੇ ਇੱਕ ਵਾਸਤੇ ਨਹੀਂ ਪੱਟਿਆ, ਜਿਹੜਾ ਕਦਮ ਪੱਟਿਆ ਉਹ ਆਵਾਮ ਵਾਸਤੇ ਪੱਟਿਆ, ਜਿਹਦਾ ਹਰ ਇੱਕ ਨੂੰ ਫਾਇਦਾ ਹੋਵੇ। ਕੋਈ ਸ਼ਖਸ ਇਹ ਨਾ ਕਹਿ ਸਕੇ ਵੀ ਸਾਡੇ ਨਾਲ ਪੱਖਪਾਤ ਕੀਤਾ ਗਿਆ, ਕਿਉਂਕਿ ਮੇਰੇ ਲਵੇ ਵੱਖ-ਵੱਖ ਮਹਿਕਮੇ ਰਹੇ ਨੇ। ਜਿਵੇਂ ਪਹਿਲਾਂ ਹੈਲਥ ਮਿਨਿਸਟਰੀ ਰਹੀ ਹੈ, ਹੈਲਥ ਦੇ ਵਿੱਚ ਪਹਿਲੇ ਸਾਲ ਦੇ ਵਿੱਚ ਜਦੋਂ ਹਜੇ ਮਹਿਜ ਸਾਨੂੰ 4 ਕੁ ਮਹੀਨੇ ਹੋਏ ਸੀ ਆਇਆਂ ਨੂੰ, 100 ਆਮ ਆਦਮੀ ਕਲੀਨਿਕ ਹੈ ਜਿਹੜਾ ਪਹਿਲੇ ਪਹਿਲੇ 3 ਮਹੀਨੇ, 3-4 ਮਹੀਨਿਆਂ ਦੇ ਵਿੱਚ ਹੀ ਜਿਹੜਾ ਕਰਕੇ ਇੱਥੇ। ਉਸ ਤੋਂ ਬਾਅਦ ਵੱਖ-ਵੱਖ ਮਹਿਕਮੇ ਚੇਂਜ ਹੋਏ। ਹੁਣ ਮੇਰੇ ਲਵੇ ਜਿਹੜਾ ਹੈਗਾ ਜਲ ਸਰੋਤ ਮਹਿਕਮਾ ਹੈ ਔਰ ਹਾਰਟੀਕਲਚਰ ਹੈ ਔਰ ਸੋਇਲ ਕੰਜ਼ਰਵੇਸ਼ਨ ਹੈ। ਇਹਨਾਂ 'ਚ ਮੈਂ ਕਹਿੰਦਾ ਜਿੰਨਾ ਕੰਮ ਹੋਇਆ ਅੱਜ ਤੱਕ ਦਾ ਰਿਕਾਰਡ ਹੈ, ਅੱਜ ਤੱਕ ਕਿਸੇ ਨੇ ਇਸ ਪਾਸੇ ਵੱਲ ਧਿਆਨ ਦੇਣ ਦੀ ਕੋਸ਼ਿਸ਼ ਹੀ ਨਹੀਂ ਕੀਤੀ ਹੈ, ਕਿਉਂਕਿ ਲੰਘੀਆਂ ਸਰਕਾਰਾਂ ਜਦੋਂ ਵੀ ਕੋਈ ਰੌਲਾ ਪਾਉਂਦੀਆਂ, ਅਸੀਂ ਪੰਜਾਬ ਦੇ ਪਾਣੀਆਂ ਦੇ ਰਾਖੇ, ਅਸੀਂ ਪੰਜਾਬ ਦੇ ਪਾਣੀ ਦੇ ਰਾਖੇ, ਪਰ ਹਕੀਕਤ ਦੇ ਵਿੱਚ ਕੰਮ ਉਹਨਾਂ ਨੇ ਇੱਕ ਨਹੀਂ ਕੀਤਾ ਪੰਜਾਬ ਦੇ ਭਲੇ ਲਈ। ਸੋ ਪਹਿਲੀ ਸਰਕਾਰ ਹੈ ਜਿਹਨੇ ਪੰਜਾਬ ਦੇ ਭਲੇ ਲਈ ਜਿਹੜਾ ਕਦਮ ਪੁੱਟਿਆ। ਉਹ ਦੇਖੋ, ਜਿਹੜੇ ਖਾਲੇ ਨੇ ਜਿਹੜੇ ਬੰਦ ਪਏ ਸੀ, ਉਹਨਾਂ ਦੀ 14,100 ਤੋਂ ਉੱਤੇ ਖਾਲੇ ਨੇ ਜਿਹੜੇ ਖਾਲਿਆਂ ਦੀ ਬਹਾਲੀ ਕੀਤੀ ਗਈ ਹੈ ਜਿਹੜੇ ਬੰਦ ਪਏ ਸੀ, ਔਰ ਟੇਲਾਂ ਤੱਕ ਪਾਣੀ ਪਹੁੰਚਾਇਆ ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਰਹਿਨੁਮਾਈ ਹੇਠ ਜਿਹੜੀ ਸਰਕਾਰ ਚੱਲ ਰਹੀ ਹੈ। ਮੈਂ ਕਹਿੰਦਾ ਪਹਿਲੀ ਸਰਕਾਰ ਹੈ ਜਿਹਦੇ ਮੰਤਰੀ ਐਂ ਫਾਈਲਾਂ ਚੱਕੀ ਫਿਰਦੇ ਨੇ ਜਿਵੇਂ ਪੰਚ ਸਰਪੰਚ ਚੱਕੀ ਫਿਰਦੇ, ਕਿਉਂ ਕਿ ਅਸੀਂ ਆਪੋ ਆਪਣੇ ਮਹਿਕਮੇ ਜਿੰਨਾ ਹੋ ਸਕੇ ਉਨਾ ਕੰਮ ਹੈ ਜਿਹੜਾ ਕਰਕੇ ਦਈਏ। ਫਿਰ ਜਿਹੜਾ ਸਤ੍ਹਾ ਦਾ ਪਾਣੀ ਆ ਉਹਦਾ ਵਰਤੋਂ ਵਿੱਚ ਵਾਧਾ ਹੋਇਆ, ਕਿਉਂਕਿ ਡੂੰਘੇ ਟਿਊਬਵੈੱਲਾਂ ਨਾਲ ਬਹੁਤ ਜਿਹੜਾ ਨੁਕਸਾਨ ਹੁੰਦਾ, ਉਸ ਨੂੰ ਅਸੀਂ ਨਹਿਰੀ ਪਾਣੀ ਨੂੰ ਵਰਤਣ ਬਾਰੇ 38% ਜਿਹੜਾ ਪਾਣੀ ਦਾ ਜਿਹੜਾ ਵਾਧਾ ਰਿਕਾਰਡ ਕੀਤਾ ਗਿਆ। ਔਰ ਲਗਭਗ 400 ਕਿਲੋਮੀਟਰ ਲੰਬਾਈ ਵਾਲੀਆਂ ਜਿਹੜੀਆਂ 45 ਨਹਿਰਾਂ ਜਿਹੜੀਆਂ ਬੰਦ ਪਈਆਂ ਸੀ, ਉਹਨਾਂ ਨੂੰ ਲਾਈਨ ਅਪ ਕਰਕੇ 1000 ਕਿਲੋਮੀਟਰ ਤੋਂ ਵੱਧ ਨਹਿਰਾਂ ਦੀ ਕੰਕਰੀਟ ਲਾਈਨਿੰਗ ਹੈ ਜਿਹੜੀ ਉਹ ਕਰਵਾਈ ਹੈ। ਔਰ ਇਹਦੇ ਨਾਲ ਹੀ ਜਿਹੜਾ ਕੰਢੀ ਖੇਤਰ, ਕਿਉਂ ਕੰਢੀ ਖੇਤਰ ਦੇ ਵਿੱਚ ਜਿਹੜਾ ਪਾਣੀ ਦਾ ਅਲੱਗ ਸਿਸਟਮ ਹੈ, ਉੱਥੇ ਪੰਪਿੰਗ ਸਿਸਟਮ ਵਾਸਤੇ 110 ਕਰੋੜ ਦੇ ਕਰੀਬ ਜਿਹੜੇ ਪ੍ਰੋਜੈਕਟ ਨੇ ਉਹ ਲਾਏ ਗਏ ਨੇ, ਜਿਹੜਾ ਉਹ ਪਾਣੀ ਪੰਪ ਕਰਕੇ ਖੇਤਾਂ ਨੂੰ ਸਿੰਚਾਈ ਵਾਸਤੇ ਕੀਤਾ ਜਾਵੇ। ਫਿਰ ਜਿਹੜਾ ਸ਼ਾਹਪੁਰ ਕੰਡੀ ਡੈਮ ਹੈ, ਉਹਦੇ ਬਣਨ ਨਾਲ ਜਿੱਥੇ ਸਾਨੂੰ 1000 ਤੋਂ ਉੱਤੇ ਮੈਗਾਵਾਟ ਜਿਹੜੀ ਬਿਜਲੀ ਹੈ, ਜਿਹੜੀ ਮੈਗਾ ਯੂਨਿਟ ਬਿਜਲੀ ਆ, ਉਹ ਸਾਨੂੰ ਮਿਲੂਗੀ। ਔਰ ਉਹਦੇ ਨਾਲ ਹੀ 38,000 ਹੈਕਟੇਅਰ ਦੇ ਕਰੀਬ ਜਿਹੜਾ ਪਾਣੀ ਹੈ, ਜਿਹੜਾ ਖੇਤੀ ਵਾਸਤੇ ਸਿੰਜਣ ਨੂੰ, ਸਿੰਚਾਈ ਵਾਸਤੇ ਜਿਹੜਾ ਸਾਨੂੰ ਮਤਲਬ ਕਿ ਮਿਲਣਾ ਉੱਥੋਂ। ਔਰ ਉਹ ਤੋਂ ਇਲਾਵਾ ਅਸੀਂ ਵੱਖ-ਵੱਖ ਖੇਤਰ, ਜਿਵੇਂ ਹੋਰ ਕੰਢੀ ਖੇਤਰ ਟਿਊਬਵੈੱਲ ਨੇ ਜਿਹੜੇ, ਉੱਥੇ ਟਿਊਬਵੈੱਲ ਲਾਏ ਜਾ ਰਹੇ ਨੇ, ਜਿਹੜਾ 502 ਟਿਊਬਵੈੱਲ ਇਹੋ ਜਿਹੇ ਲਾਏ ਜਿਹੜਾ ਜਾ ਰਹੇ ਨੇ ਜਿਹੜੇ ਪੰਜਾਬ ਦੇ ਕੰਢੀ ਖੇਤਰ ਵਿੱਚ ਜਿਹੜਾ ਸਿੰਚਾਈ ਲਈ ਪਾਣੀ ਮੁਹੱਈਆ ਜਿਹੜਾ ਕਰਾਇਆ ਜਾਊਗਾ। ਫਿਰ ਖਾਲਿਆਂ ਦੀ ਮੁਰੰਮਤ ਦੀ ਨੀਤੀ 'ਚ ਤਬਦੀਲੀ ਕੀਤੀ ਗਈ ਆ ਉਹਨਾਂ ਨੂੰ, ਕਿਉਂਕਿ ਬਹੁਤ ਸਾਰੀ ਪ੍ਰੋਬਲਮਾਂ ਤੀ ਉਹਨਾਂ ਨੂੰ ਸੈੱਟ ਕਰਨ ਦੇ ਵਿੱਚ ਜਿਹੜੀਆਂ ਪ੍ਰੋਬਲਮ ਆਉਂਦੀਆਂ ਤੀ। ਫਿਰ ਜਿਵੇਂ ਅਸੀਂ ਕੋਈ ਨਾਲੇ ਸਫਾਈ ਕਰਨੀ ਆ, ਉਹਨਾਂ ਵਾਸਤੇ ਸਾਨੂੰ ਸਭ ਤੋਂ ਜ਼ਿਆਦਾ ਪ੍ਰੋਬਲਮ 'ਚੋਂ ਜੂਝਣਾ ਪੈਂਦਾ ਸੀ, ਕਿਉਂਕਿ ਟੈਂਡਰ ਹੁੰਦੇ ਸੀ ਤਾਂ ਉਹ ਜਿਹੜੇ ਟੈਂਡਰ ਲੈਂਦੇ ਸੀ ਠੇਕੇਦਾਰ, ਤਾਂ ਉਹ ਕੰਮ ਸਹੀ ਤਰੀਕੇ ਨਾਲ ਨਹੀਂ ਕਰਦੇ ਸੀ, ਕਿਉਂਕਿ ਉਹਨਾਂ ਨੇ ਆਪਦੇ ਪੈਸੇ ਬਚਾਉਣੇ ਹੁੰਦੇ ਸੀ। ਉਹਨਾਂ ਨੇ ਪੈਸੇ ਬਚਾਉਣ ਦੀ ਖਾਤਰ ਮਾੜਾ ਮੋਟਾ ਉਹ ਬੂਮ ਜਾਂ ਇੱਦਾਂ ਕਰਿਆ, ਇੱਦਾਂ ਕਰਿਆ, ਲੰਘੇ। ਪਰ ਉਸ ਨੂੰ ਦੇਖਦੇ ਹੋਏ ਪੰਜਾਬ ਸਰਕਾਰ ਨੇ 10 ਮਸ਼ੀਨਾਂ ਆਪਣੀਆਂ ਲਈਆਂ ਨੇ, ਜਿਹੜੀਆਂ ਜਦੋਂ ਦੀਆਂ ਲਈਆਂ ਨੇ ਉਸੇ ਟਾਈਮ ਦੀਆਂ ਜਿਹੜੀਆਂ ਫੀਲਡ ਦੇ ਵਿੱਚ ਚੱਲ ਰਹੀਆਂ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਉਹ ਕੰਮ ਕਰ ਰਹੀਆਂ ਨੇ। ਉਹਦਾ ਕਾਰਨ ਕੀ ਹੈ ਕਿ ਅਸੀਂ ਜਦੋਂ ਬਾਰਿਸ਼ਾਂ ਦਾ ਮੌਸਮ ਆਉਂਦਾ, ਉਸ ਤੋਂ ਪਹਿਲਾਂ ਪਹਿਲਾਂ ਹੀ ਅਸੀਂ ਆਪਣਾ ਜਿਹੜਾ ਸਫਾਈ ਆ ਉਹ ਪਹਿਲਾਂ ਹੀ ਕਰ ਲਈਏ। ਔਰ ਸਫਾਈ 'ਚ ਵੀ ਤੁਸੀਂ ਜਾ ਕੇ ਜਦੋਂ ਦੇਖੋਗੇ ਤਾਂ ਤੁਹਾਨੂੰ ਆਪ ਖੁਦ ਆਪ ਕਹੋਗੇ ਕਿ ਹਾਂ, ਬਾਕੀ ਬਿਲਕੁਲ ਸਹੀ ਗੱਲ ਹੈ ਕਿ ਬਹੁਤ ਵਧੀਆ ਜਿਹੜਾ ਕੰਮ ਹੈ ਜਿਹੜੀ ਸਰਕਾਰ ਕਰ ਰਹੀ ਹੈ। ਮੈਂ ਕਹਿੰਦਾ ਪਿਛਲੇ ਲੰਬੇ ਸਮੇਂ ਤੋਂ ਜਿਹੜੇ ਖਾਲੇ ਸਾਫ਼ ਨਹੀਂ ਹੋਏ, ਉਹ ਸਾਫ਼ ਹੁੰਦੇ ਦੇਖ ਕੇ ਲੋਕ ਆਪ ਕਹਿ ਰਹੇ ਨੇ ਕਿ ਅੱਜ ਤੱਕ ਇਸ ਖਾਲੇ ਦੀ ਕਦੇ ਅਸੀਂ ਸਫਾਈ ਹੁੰਦੀ ਨਹੀਂ ਦੇਖੀ। ਪਹਿਲੀ ਸਰਕਾਰ ਹੈ ਜਿਹੜੀ ਇਹਨਾਂ ਖਾਲਿਆਂ ਦੀ ਹੈ ਜਿਹੜੀ ਸਫਾਈ ਆ ਉਹ ਕਰਨ ਲੱਗੀ ਹੋਈ ਆ। ਫਿਰ ਉਸ ਤੋਂ ਬਾਅਦ 'ਚ ਜਿਹੜੇ ਕੋਈ ਖਾਲੇ ਬਣਨ ਵਾਲੇ ਤੇ ਉਹ ਲਗਾਤਾਰ ਬਣਾਏ ਜਾ ਰਹੇ ਨੇ। ਔਰ ਮੈਂ ਤੁਹਾਡੇ ਮਾਧਿਅਮ ਜਰੀਏ ਜਿੰਨੇ ਸਾਡੇ ਕਿਸਾਨ ਭਰਾ ਨੇ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਕਿ ਜਿੰਨੇ ਵੀ ਖਾਲੇ ਕਿਸੇ ਕਾਰਨ ਕਰਕੇ ਉਹ ਵਾਹੇ ਗਏ, ਕਿਉਂਕਿ ਜਦੋਂ ਪਾਣੀ ਨਹੀਂ ਆਉਂਦਾ ਸੀ ਅਗਲਾ ਕਹਿੰਦਾ ਇਹਦਾ ਕਰਨਾ ਕੀ ਹੈ, ਇਹਨੂੰ ਵਾਹ ਕੇ ਜ਼ਮੀਨ ਦੇ ਵਿੱਚ ਰਲਾ ਲਓ। ਉਹਨਾਂ ਨੂੰ ਵੀ ਮੇਰੀ ਤੁਹਾਡੇ ਮਾਧਿਅਮ ਜਰੀਏ ਬੇਨਤੀ ਹੈ ਕਿ ਅਸੀਂ ਸਰਕਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲੀਏ, ਕਿਉਂਕਿ ਅੱਜ ਟਿਊਬਵੈੱਲ ਲਵਾਉਣਾ ਹਰ ਇੱਕ ਬੰਦੇ ਦੇ ਵੱਸ ਦੀ ਗੱਲ ਨਹੀਂ ਹੈ। ਸੋ ਉਸ ਨੂੰ ਦੇਖਦੇ ਹੋਏ ਅਸੀਂ ਜਗ੍ਹਾ ਛੱਡੀਏ ਔਰ ਸਰਕਾਰ ਉਹਨਾਂ ਨੂੰ ਬਣਾ ਕੇ ਲੋਕਾਂ ਦੇ ਸਪੁਰਦ ਹੈ ਜਿਹੜੀ ਕਰਨਾ ਚਾਹੁੰਦੀ।
ਤੁਹਾਡਾ ਵੀ ਇਹ ਪ੍ਰਯਾਸ ਰਿਹਾ, ਮੁੱਖ ਮੰਤਰੀ ਨੇ ਵੀ ਵਿਧਾਨ ਸਭਾ ਦੇ ਵਿੱਚ ਇਹ ਕਿਹਾ ਕਿ ਅਸੀਂ ਪਿੰਡ-ਪਿੰਡ, ਖੇਤ-ਖੇਤ ਪਾਣੀ ਪਹੁੰਚਾਉਣਾ ਹੈ। ਤੁਸੀਂ ਵੀ ਕਿਹਾ ਕਿ ਖਾਲਿਆਂ ਦੀ ਅਸੀਂ ਸਫਾਈ ਕਰਾ ਰਹੇ ਹਾਂ। ਅਸੀਂ ਜੋ ਤੁਸੀਂ ਨਵੇਂ-ਨਵੇਂ ਮੰਤਰੀ ਬਣੇ ਸੀ, ਮੈਨੂੰ ਵੀ ਯਾਦ ਹੈ, ਨਵਾਂ ਗਰਾਉਂ ਦੇ ਪਿੱਛੇ ਵੀ ਲੋਕਾਂ ਨੇ ਧੰਨਵਾਦ ਕੀਤਾ ਸੀ ਉਸ ਵੇਲੇ ਕਿ ਇਹ ਤਾਂ ਸਫਾਈ ਕਦੀ ਹੋਈ ਨਹੀਂ ਸੀ। ਕਿੰਨਾ ਕੁ ਫਾਇਦਾ ਹੋ ਰਿਹਾ? ਕਿਉਂਕਿ ਅੱਗੋਂ ਗਰਮੀਆਂ ਵੀ ਆ ਰਹੀਆਂ ਨੇ, ਕਿਸਾਨਾਂ ਨੂੰ ਵੀ ਪਾਣੀ ਚਾਹੀਦਾ ਹੈ, ਫੈਕਟਰੀਆਂ ਨੂੰ ਵੀ ਤੁਸੀਂ ਬਿਜਲੀ ਪੂਰੀ ਦੇਣੀ ਹੈ, ਚੀਜ਼ਾਂ ਸਾਰੀਆਂ ਦੇਖਣ ਨੂੰ ਮਿਲ ਰਹੀਆਂ। ਇਹ ਚੀਜ਼ਾਂ ਦੇ ਨਾਲ ਕਰਨ ਨਾਲ ਤੁਸੀਂ ਕੀ ਦੇਖ ਰਹੇ ਹੋ, ਕੀ ਫਾਇਦਾ ਸਰਕਾਰ ਨੂੰ ਹੋ ਰਿਹਾ ਤੇ ਸਿੱਧੇ ਡਾਇਰੈਕਟ ਤੌਰ ਤੇ, ਕਿਉਂਕਿ ਕਿਸਾਨਾਂ ਨੂੰ ਤੱਕ ਪਾਣੀ ਪਹੁੰਚਣਾ ਹੈ, ਉਹਨਾਂ ਨੇ ਆਪਣੀ ਫਸਲ ਵੀ ਲਾਉਣੀ ਆ, ਤੇ ਉਹਨਾਂ ਨੂੰ ਕਿੰਨਾ ਕੁ ਫਾਇਦਾ ਮਿਲ ਰਿਹਾ?
ਦੇਖੋ, ਜਿਹੜਾ ਨਹਿਰੀ ਪਾਣੀ ਹੈ ਇਹ ਯੂਜ਼ ਕਰਨ ਨਾਲ ਜਿੱਥੇ ਸਾਡਾ ਧਰਤੀ ਹੇਠਲਾ ਪਾਣੀ ਹੈ ਉਹਦੀ ਬਚਤ ਹੋਊਗੀ, ਉਹਦੇ ਨਾਲ ਹੀ ਜਿਹੜਾ ਬਿਜਲੀ ਦੀ ਕੰਜਪਸ਼ਨ ਆ ਉਹ 'ਚ ਵੀ ਜਿਹੜਾ ਫਰਕ ਪੈਣਾ, ਕਿਉਂਕਿ ਜਦੋਂ ਨਹਿਰੀ ਪਾਣੀ ਲਗਾਤਾਰ ਚੱਲ ਰਿਹਾ ਤਾਂ ਤੁਹਾਨੂੰ ਉਸ ਤੋਂ ਨਿਜਾਤ ਮਿਲੂਗੀ, ਤੁਹਾਨੂੰ ਮੋਟਰ ਕੰਨੀ ਦੇਖਣ ਦੀ ਲੋੜ ਹੀ ਨਹੀਂ ਪੈਣੀ। ਔਰ ਇੱਕ ਹੋਰ ਮੈਂ ਕਿਉਂਕਿ ਬਹੁਤ ਵੱਡਾ ਭੁਲੇਖਾ ਸਾਡੇ ਪੰਜਾਬ ਦੇ ਵਿੱਚ ਕੁਝ ਕਿਸਾਨਾਂ ਨੇ ਮੇਰੇ ਨਾਲ ਗੱਲ ਵੀ ਕੀਤੀ ਸੀ ਕਿ ਨਹਿਰੀ ਪਾਣੀ ਤਾਂ ਦੇ ਰਹੇ ਨੇ ਵੀ ਕਨੈਕਸ਼ਨ ਫਿਰ ਕੱਟ ਦੇਣਗੇ। ਐਸਾ ਕੁਝ ਨਹੀਂ ਹੈ, ਜਿੰਨੇ ਕਨੈਕਸ਼ਨ ਚੱਲ ਰਹੇ ਨੇ ਉਹ ਉਸੇ ਤਰ੍ਹਾਂ ਹੀ ਚੱਲਣਗੇ। ਸਾਡਾ ਮਕਸਦ ਇਹ ਹੈ ਕਿ ਅਸੀਂ ਜਿਹੜਾ ਨਹਿਰੀ ਪਾਣੀ ਆ ਉਹਦੀ ਵੱਧ ਤੋਂ ਵੱਧ ਵਰਤੋਂ ਆ ਜਿਹੜੀ ਉਹ ਪੰਜਾਬ ਦੇ ਖੇਤੀ ਵਾਸਤੇ ਅਸੀਂ ਕਰ ਸਕੀਏ। ਔਰ ਜਿੱਥੇ ਅਸੀਂ ਖੇਤੀ ਵਾਸਤੇ ਪਾਣੀ ਦੀ ਉਹ ਕਰ ਰਹੇ ਹਾਂ, ਉੱਥੇ ਸਾਡੀ ਜਿਹੜੀ ਇੰਡਸਟਰੀ ਆ, ਵੱਡੀ ਇੰਡਸਟਰੀ ਆ, ਉਹਦੇ ਵਾਸਤੇ ਵੀ ਸਾਡੀ ਕੋਸ਼ਿਸ਼ ਹੈ ਕਿ ਉਹਨਾਂ ਨੂੰ ਵੀ ਜਿਹੜਾ ਨਹਿਰੀ ਪਾਣੀ ਆ ਉਹ ਦਿੱਤਾ ਜਾ ਸਕੇ, ਕਿਉਂਕਿ ਜਿਹੜਾ ਧਰਤੀ ਹੇਠਲਾ ਪਾਣੀ ਆ ਉਹ ਤੋਂ ਜਿੰਨਾ ਅਸੀਂ ਕੋਸ਼ਿਸ਼ ਕਰੀਏ ਕਿ ਸੰਜਮ ਨਾਲ ਹੈ ਜਿਹੜਾ ਉਹ ਅਸੀਂ ਵਰਤੋਂ 'ਚ ਲਿਆ ਸਕੀਏ। ਉਹਦੇ ਨਾਲ ਹੀ ਜਿਵੇਂ ਸੋਇਲ ਕੰਜ਼ਰਵੇਸ਼ਨ ਹੈ, ਉਹ ਵੀ ਬੜਾ ਅਹਿਮ ਮਹਿਕਮਾ ਹੈ। ਉਹਦੇ ਨਾਲ ਹੀ ਤੁਸੀਂ ਦੇਖੋ 90 ਦੇ ਕਰੀਬ ਜਿਹੜੇ ਛੱਪੜ ਨੇ ਉਹਨਾਂ ਦਾ ਪਾਣੀ ਸਾਫ਼ ਕਰਕੇ ਉਹ ਖੇਤਾਂ ਨੂੰ ਜਿਹੜਾ ਲਾਇਆ ਜਾ ਰਿਹਾ, ਜਿਹਦੇ ਨਾਲ ਹਜ਼ਾਰਾਂ ਏਕੜ ਜ਼ਮੀਨਾਂ ਨੇ ਜਿਹੜੀਆਂ ਉਹ ਸਿੰਚਾਈ ਕੀਤੀ ਜਾਊਗੀ। ਔਰ ਉਹਦੇ ਨਾਲ ਹੀ ਜਿਹੜੇ ਸ਼ਹਿਰਾਂ ਦੇ ਵਿੱਚ ਟਰੀਟਮੈਂਟ ਪਲਾਂਟ ਲੱਗੇ ਨੇ, ਉੱਥੋਂ ਉਹ ਪਾਣੀ ਟਰੀਟ ਕਰਕੇ ਉਹਨੂੰ ਖੇਤਾਂ 'ਚ ਲਿਜਾ ਕੇ 4-5 ਹਜ਼ਾਰ ਏਕੜ ਹੈ ਜਿਹੜਾ ਉਹਦੇ ਨਾਲ ਜਿਹੜਾ ਸਿੰਜਿਆ ਜਾਣਾ। ਸਾਡੀ ਕੋਸ਼ਿਸ਼ ਹੈ ਕਿ ਜਿੰਨਾ ਪਾਣੀ ਅਸੀਂ ਯੂਜ਼ ਕਰਦੇ ਹਾਂ ਉਹਨੂੰ ਸਹੀ ਤਰੀਕੇ ਨਾਲ ਯੂਜ਼ ਕਰਕੇ ਅਸੀਂ ਉਹਨੂੰ ਜਿਸ ਪਰਪਜ਼ ਲਈ ਉਹ ਵਰਤਿਆ ਜਾ ਸਕਦਾ ਉਸ ਪਰਪਜ਼ ਲਈ ਅਸੀਂ ਵਰਤੀਏ, ਤਾਂ ਕਿ ਜਿਹੜੇ ਕਿਸਾਨ ਨੇ ਉਹ ਵੀ ਉਹਨਾਂ ਨੂੰ ਵੀ ਰਾਹਤ ਮਿਲ ਸਕੇ। ਕਿਉਂਕਿ ਹੁਣ ਅਸੀਂ ਕਈ ਥਾਵੇਂ ਜਿਹੜਾ ਅਸੀਂ ਕੁਝ ਪਲਾਂਟਾਂ ਦਾ ਜਿਹੜਾ ਉਦਘਾਟਨ ਵੀ ਕੀਤਾ ਜਿਹੜੇ ਸ਼ੁਰੂ ਹੋ ਚੁੱਕੇ ਨੇ, ਉਹਦਾ ਕਈ ਕਈ ਪਿੰਡਾਂ ਨੂੰ ਜਿਹੜਾ ਫਾਇਦਾ ਹੋ ਰਿਹਾ। ਔਰ ਜਿੰਨੀਆਂ ਨਹਿਰਾਂ ਬਣ ਰਹੀਆਂ ਨੇ ਉਹਦੇ ਨਾਲ ਮੈਂ ਕਹਿੰਦਾ ਜਿਹੜਾ ਕਿਸਾਨ ਹੈ, ਜ਼ਿਮੀਂਦਾਰ ਹੈ, ਉਹਨਾਂ ਦੇ ਚਿਹਰਿਆਂ 'ਤੇ ਜਿਹੜੀ ਖੁਸ਼ੀ ਦੇਖੀ ਜਾ ਰਹੀ ਆ। ਹੁਣੀ ਮੈਂ ਤਾਂ 15-20 ਦਿਨਾਂ ਦੇ ਵਿੱਚ ਹੀ ਮੈਂ ਕਹਿੰਦਾ 100-200 ਕਰੋੜ ਦੇ ਤਾਂ ਉਦਘਾਟਨ ਵੀ ਕਰਕੇ ਆ ਗਿਆ ਸੀ, ਜਿਹੜੇ ਕੰਮ ਲਗਾਤਾਰ ਚੱਲ ਰਹੇ ਨੇ। ਔਰ ਤੁਸੀਂ ਕਿਸੇ ਵੀ ਹਲਕੇ ਦੇ ਵਿੱਚ ਲੰਘੋਗੇ, ਨਹਿਰਾਂ 'ਤੇ ਤੁਹਾਨੂੰ ਸੂਇਆਂ 'ਤੇ ਕੰਮ ਚੱਲਦਾ ਤੁਹਾਨੂੰ ਦਿਖੂਗਾ, ਦੇਖੋਗੇ ਕਿ ਇੱਥੇ ਵੀ ਕੰਮ ਚੱਲ ਰਿਹਾ, ਇੱਥੇ ਵੀ ਕੰਮ ਚੱਲ ਰਿਹਾ।
ਬਿਲਕੁਲ, ਤੁਹਾਡੇ ਕੋਲ ਬੜੇ ਇੰਪੋਰਟੈਂਟ ਡਿਪਾਰਟਮੈਂਟ ਨੇ। ਇਹਦੀ ਗੱਲ ਕਰੀਏ ਤੇ ਕਹਿੰਦੇ ਅਗਲੀ ਵਾਰ ਜਿਹੜੀ ਉਹ ਪਾਣੀ ਤੇ ਹੋਣ ਵਾਲੀ, ਇਸ ਕਰਕੇ ਬੜਾ ਇਹ ਚੰਗੇ ਕੰਮ ਕਰ ਰਹੇ। ਮਾਈਨਿੰਗ ਤੇ ਆ ਜਾਂਦੇ, ਕਿਉਂਕਿ ਡਿਪਾਰਟਮੈਂਟ ਵੀ ਬਹੁਤ ਸਾਰੇ ਤੁਹਾਡੇ ਕੋਲ 2-2 ਮਿੰਟ ਸਾਰਿਆਂ ਤੇ ਲਾਣੇ ਆ। ਇਹਨੂੰ ਕਮਾਊ ਪੁੱਤ ਕਿਹਾ ਜਾਂਦਾ ਕਿ ਇਹ ਵੀ ਕਿਹਾ ਜਾ ਰਿਹਾ ਸੀ ਕਿ ਮਾਈਨਿੰਗ ਅਗਰ ਅਸੀਂ ਸਾਂਭ ਲਈ ਤੇ ਪੰਜਾਬ ਦਾ ਸਾਰਾ ਜਿਹੜਾ ਖਰਚਾ ਇੱਥੋਂ ਹੀ ਨਿਕਲ ਆਉਣਾ ਹੈ। ਉਸ ਦਾ ਕੀ ਸਟੇਟਸ ਹੈ, ਕਿੰਨਾ ਕੁ ਰੈਵਨਿਊ ਆ ਰਿਹਾ?
ਦੇਖੋ, ਮੈਂ ਜੇ ਪਿਛਲੇ 2022 ਚ ਸਰਕਾਰ ਬਣੀ ਆ, ਉਸ ਤੋਂ ਪਹਿਲਾਂ ਦਾ ਰੈਵਨਿਊ ਵੀ ਤੁਸੀਂ ਚੈੱਕ ਕਰ ਲਿਓ, ਆਹ 2 ਸਾਲਾਂ ਦਾ ਰੈਵਨਿਊ ਵੀ ਤੁਹਾਨੂੰ ਮੈਂ ਦੱਸਣ ਜਾ ਰਿਹਾ ਕਿ ਪਿਛਲੇ ਸਾਲ ਦਾ ਜਿਹੜਾ ਰੈਵਨਿਊ ਸੀ 247 ਕਰੋੜ ਸੀ ਔਰ ਐਤਕੀ ਦਾ ਜਿਹੜਾ ਹੈਗਾ ਉਹ 257 ਕਰੋੜ ਰੈਵਨਿਊ ਹੈ, ਜਿਹੜਾ ਪਿਛਲੇ ਸਮਿਆਂ ਦੇ ਦਰਮਿਆਨ ਰਿਕਾਰਡ ਹੈ, ਇੰਨਾ ਕਦੇ ਇਕੱਠਾ ਹੋਇਆ ਨਹੀਂ ਹੈ ਰੈਵਨਿਊ। ਔਰ ਦੂਜੀ ਗੱਲ, ਸਾਡੀ ਰੈਵਨਿਊ ਤਾਂ ਹੋਰ ਵੀ ਜਿੰਨਾ ਮਰਜ਼ੀ ਅਸੀਂ ਇਕੱਠਾ ਕਰ ਲਈਏ ਪਰ ਉਹ ਲੋਕਾਂ 'ਤੇ ਵਜ਼ਨ ਪੈਣਾ, ਪਰ ਉਸ ਨੂੰ ਦੇਖਦੇ ਹੋਏ ਅਸੀਂ ਜਿਹੜਾ 5.5 ਰੁਪਏ ਸਕੁਅਰ ਫਿੱਟ ਹੈ ਜਿਹੜਾ ਰੇਤਾ, ਉਹ ਪਿੱਟ ਤੋਂ ਦੇ ਰਹੇ ਹਾਂ। ਪਬਲਿਕ ਮਾਈਨ ਜਿਹੜੀਆਂ ਹੈਗੀਆਂ ਨੇ, ਉੱਥੋਂ ਤੁਸੀਂ ਆਪ ਭਰਨਾ, ਆਪ ਜਾ ਕੇ ਆਪਣੀ ਟਰਾਲੀ ਲੈ ਜਾਓ, ਆਪ ਭਰ ਕੇ ਆ ਸਕਦੇ ਹੋ। ਬਾਕੀ ਤਾਂ ਥੋੜ੍ਹਾ ਕੈਰਜ ਹੈ ਜਿਹੜਾ ਪੈਣਾ, ਪਰ ਉੱਥੇ 5.5 ਰੁਪਏ ਜਿਹੜਾ ਦਿੱਤਾ ਜਾਂਦਾ। ਉਹਦਾ ਕਾਰਨ ਇੱਕੋ ਹੀ ਆ ਕਿ ਹਰ ਇੱਕ ਦੀ ਇੱਛਾ ਹੈ ਕਿ ਉਹਦਾ ਇੱਕ ਛੋਟਾ ਮਕਾਨ ਹੋਵੇ, ਕੋਈ ਕਹਿੰਦਾ ਵੱਡਾ ਹੋਵੇ। ਜਿਹੜਾ ਵੱਡਾ ਬਣਾਉਣਾ ਉਹਨੂੰ ਤਾਂ ਚਲ ਕੋਈ ਓਡੀ ਪਰਵਾਹ ਹੈ ਨਹੀਂ, ਜਿਹਨੇ ਕੋਈ ਛੋਟਾ ਗਰੀਬ ਬੰਦਾ ਉਹਦੀ ਪਹੁੰਚ 'ਚ ਜਿਹੜਾ ਹੈਗਾ ਇਹ ਸਮਾਨ ਹੋਵੇ। ਸੋ ਉਹਦੇ ਤਹਿਤ ਹੀ 5.5 ਰੁਪਏ ਜਿਹੜਾ ਰੇਤੇ ਦਾ ਰੇਟ ਹੈ ਉਹ ਜਿਹੜਾ ਰੱਖਿਆ।
20,000 ਕਰੋੜ ਦੀ ਅਕਸਰ ਬੜੀ ਵਿੱਚੋਂ ਚਰਚਾ ਹੁੰਦੀ ਸੀ। ਮਾਈਨਿੰਗ ਜਿਹੜੀਆਂ ਨੇ ਸਾਰੀਆਂ ਇਹ ਖੁੱਲ੍ਹ ਗਈਆਂ ਨੇ, ਕੀ ਉਹਨਾਂ ਦੀ ਸਥਿਤੀ ਹੈ? ਤੁਹਾਨੂੰ ਲੱਗਦਾ ਕਿ ਅਜੇ ਜਿੰਨੀਆਂ ਕੁਝ ਖੁੱਲ੍ਹੀਆਂ ਉਹਦੇ ਨਾਲ ਉਹ ਜਿਹੜਾ ਟੀਚਾ ਆਪਾਂ ਲੈ ਕੇ ਚੱਲਦੇ ਹਾਂ ਉਹ ਪੂਰਾ ਕਰਨਾ ਸੰਭਵ ਹੋ ਰਿਹਾ, ਕੁਛ ਚੀਜ਼ਾਂ ਦਾ ਵਿਜ਼ਨ ਨਜ਼ਰ ਆ ਰਿਹਾ?
ਦੇਖੋ, ਇਹ 'ਚ ਸਾਨੂੰ ਨਾ ਕਈ ਚੀਜ਼ਾਂ ਦੇਖਣੇ ਪੈਂਦਾ, NGT ਦਾ ਵੀ ਸਾਨੂੰ ਦੇਖਣਾ ਪੈਂਦਾ। ਅਸੀਂ ਨਹੀਂ ਚਾਹੁੰਦੇ ਵੀ ਕੋਈ ਇੱਦਾਂ ਦੀ ਗਲਤ ਅਸੀਂ ਸਰਕਾਰ ਦੇ ਵਿੱਚ ਰਹਿ ਕੇ ਕੋਈ ਗਲਤ ਤਰ੍ਹਾਂ ਦਾ ਸਟੈਪ ਚੱਕੀਏ ਕਿ ਨਜਾਇਜ਼ ਹੀ ਜਿਹੜਾ ਚੱਲੀ ਜਾ। ਜਦੋਂ ਕਿਸੇ ਦੀ ਕੋਈ ਪਰਮਿਸ਼ਨ ਬੰਦ ਹੋ ਗਈ, ਉਹ ਬੰਦ ਹੋ ਗਈ। ਜਦੋਂ ਹੀ ਪਰਮਿਸ਼ਨ ਦੁਬਾਰਾ ਮਿਲਣੀ ਆ ਤਾਂ ਉਹ ਜਿਹੜੀਆਂ ਕਮਰਸ਼ੀਅਲ ਮਾਈਨ ਨੇ ਉਹ ਸ਼ੁਰੂ ਹੋਣਗੀਆਂ। ਸੋ ਇਸ ਕਰਕੇ ਜਦੋਂ ਪਰਮਿਸ਼ਨ ਹੈਗੀ ਆ ਤਦ ਚੱਲਣਗੀਆਂ, ਅਦਰਵਾਈਜ਼ ਨਜਾਇਜ਼ ਨਹੀਂ ਚੱਲਣਗੀਆਂ। ਪਿਛਲੀਆਂ ਸਰਕਾਰਾਂ ਦਾ ਹੁੰਦਾ ਸੀ ਕਿ ਚੱਕੀ ਚੱਲੋ, ਕੋਈ ਕਿਹੜਾ ਕੋਈ ਰੋਕਣ ਵਾਲਾ। ਸਾਡੇ ਮੁੱਖ ਮੰਤਰੀ ਸਾਹਿਬ, ਅਸੀਂ ਆਪ ਖੁਦ ਹਰ ਇੱਕ ਚੀਜ਼ ਨੂੰ ਆਪ ਦੇਖ ਕੇ, ਹਾਂ ਇੰਨਾ ਹੈ ਕਿ ਹਨੇਰੇ ਸਵੇਰੇ ਕੋਈ ਚੋਰੀ ਚਕਾਰੀ ਕਰ ਜੇ ਉਹ ਅਲੱਗ ਚੀਜ਼ ਆ, ਹਾਂ ਕਰ ਜੇ, ਪਰ ਸਾਡੇ ਵੱਲੋਂ ਹਰ ਟਾਈਮ ਇਹੀ ਕੋਸ਼ਿਸ਼ ਹੈ ਕਿ ਅਸੀਂ ਜਿਹੜਾ ਸਹੀ ਤਰੀਕੇ ਨਾਲ ਕੰਮ ਹੈ ਜਿਹੜਾ ਉਹ ਕਰੋ, ਨਜਾਇਜ਼ ਅਸੀਂ ਹੋਣ ਨਹੀਂ ਦੇਣੇ।
ਇੱਕ ਦੋ ਟਰਾਲੀਆਂ ਕੋਈ ਇੱਧਰ ਉੱਧਰ ਕਰ। ਸਸਤੀ ਰੇਤਾ ਦੀ ਗੱਲ ਹੁੰਦੀ ਸੀ, ਤੁਸੀਂ ਵੀ ਕਿਹਾ ਕਿ ਕਿਸੇ ਨੇ ਆਪਣੀ ਟਰਾਲੀ ਲੈ ਕੇ ਜਾਣੀ। ਤੁਸੀਂ ਆਪ ਜਾ ਕੇ ਕਦੀ ਫੀਲਡ ਦੇ ਵਿੱਚ ਉੱਥੇ ਦੇਖਿਆ ਕਿ ਵਾਕਈ ਲੋਕਾਂ ਨੂੰ ਸਸਤੀ ਰੇਟ 'ਤੇ ਮਿਲ ਰਹੀ ਹੈ ਕਿ ਅਜੇ ਵੀ ਇਲੀਗਲ ਮਾਈਨਿੰਗ ਹੋ ਰਹੀ ਹੈ, ਮਹਿੰਗੇ ਭਾਅ 'ਤੇ ਜਿਹੜੀ ਹੈ ਰੇਤਾ ਲੋਕਾਂ ਤੱਕ ਪਹੁੰਚ ਰਹੀ ਹੈ?
ਦੇਖੋ ਸਰ, ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਕਿ ਕਿਸੇ ਨੇ ਆਪਦੇ ਟਰਾਲੀ ਲੈ ਕੇ ਜਾਣੀ ਆ, ਉਹਨਾਂ ਨੂੰ ਭਰਾਉਣ ਦੀ ਵੀ ਲੋੜ ਨਹੀਂ, ਆਪ ਭਰ ਕੇ ਲੈ ਕੇ ਆਏ, ਤੁਹਾਨੂੰ 5.5 ਰੁਪਏ ਪਿਆ। ਹਾਂ, ਜੇ ਤੁਸੀਂ ਉੱਥੋਂ ਭਰਾਉਂਦੇ ਹੋ ਉਹਨਾਂ ਦਾ ਭਰਾਈ ਪਊਗੀ, ਜੇ ਤੁਸੀਂ ਕਿਸੇ ਤੋਂ ਮੰਗਾਉਂਦੇ ਹੋ ਉਹਨਾਂ ਨੇ ਕੈਰਜ ਲੈਣਾ। ਸਾਡੇ ਵੱਲੋਂ ਇਹ ਹੈ ਕਿ ਅਸੀਂ ਪਿੱਟ ਦੇ ਉੱਤੇ ਜਿਹੜੀ 5.5 ਰੁਪਏ ਸਕੁਅਰ ਫੁੱਟ ਦੇ ਰਹੇ ਹਾਂ, ਉੱਥੋਂ ਜਿਹੜਾ ਮਰਜ਼ੀ ਭਰ ਸਕਦਾ, ਕੋਈ ਚੱਕਰ ਵਾਲੀ ਗੱਲ ਨਹੀਂ। ਮੈਂ ਪਿਛਲੇ ਦਿਨੀ ਮੈਂ ਜਾ ਕੇ ਵੀ ਆਇਆ, ਇੱਥੇ ਸੀਗਾ SBS ਨਗਰ ਸੀਗਾ, ਉੱਥੇ ਮੈਂ ਜਾ ਕੇ ਆਇਆ ਔਰ ਉਸ ਦਿਨ ਅਸੀਂ 10-11 ਖੱਡਾਂ ਨੇ ਜਿਹੜੀਆਂ ਪਬਲਿਕ ਮਾਈਨ ਨੇ ਉਹਨਾਂ ਦੀ ਜਿਹੜੀ ਸ਼ੁਰੂਆਤ ਕੀਤੀ ਸੀ, ਉਸ ਦਿਨ ਮੈਂ ਜਾ ਕੇ ਆਇਆ, ਦੇਖ ਕੇ ਆਇਆ। ਲੋਕ ਖੁਸ਼ ਵੀ ਨੇ ਕਿ ਸਾਡੇ ਨੇੜੇ ਪਹੁੰਚ 'ਚ ਹੈ ਜਿਹੜਾ ਸਾਰਾ ਕੁਛ ਠੀਕ ਹੈ।
ਪਰ ਵਿਰੋਧੀ ਅਜੇ ਵੀ ਸਵਾਲ ਚੱਕੀ ਜਾਂਦੇ ਕਿ ਇਲੀਗਲ ਮਾਈਨਿੰਗ ਤਾਂ ਹਜੇ ਵੀ ਹੋਈ ਜਾ ਰਹੀ ਹੈ। ਕਈ ਥਾਵਾਂ 'ਤੇ ਅਨੰਦਪੁਰ ਸਾਹਿਬ ਦੀ ਗੱਲ ਕਰ ਦਿੰਦੇ ਨੇ ਕਿ ਇਸ ਥਾਂ 'ਤੇ ਜਾ ਕੇ ਦੇਖ ਲਓ, ਉੱਥੇ ਇਲੀਗਲ ਮਾਈਨਿੰਗ ਚੱਲ ਰਹੀ ਹੋਵੇਗੀ।
ਸਰ, ਜਿਹੜੇ ਇਹਨਾਂ ਦੇ ਪਿਛਲੇ ਸਮੇਂ ਦੇ MLA ਰਹੇ ਨੇ, ਉਹਨਾਂ ਦੇ 100-100 ਫੁੱਟ ਪੱਟੇ ਹੋਏ ਟੋਏ ਉਹ ਸਾਨੂੰ ਦਿਖਾਈ ਜਾਂਦੇ ਨੇ। ਪੱਟੇ ਤਾਂ ਉਹਨਾਂ ਨੇ ਨੇ, ਕੋਈ ਅਸੀਂ ਤਾਂ ਕੋਈ ਹੈ ਨਹੀਂ 2 ਸਾਲ ਦੇ ਵਿੱਚ ਅਸੀਂ ਖੂਹ ਪੱਟ ਦਈਏ, ਪੱਟੇ ਹੋਏ ਇਹਨਾਂ ਦੇ ਨੇ, ਕਿਉਂਕਿ ਲੰਬਾ ਸਮਾਂ ਸਰਕਾਰਾਂ ਇਹਨਾਂ ਦੀਆਂ ਰਹੀਆਂ। ਇਹਨਾਂ ਨੇ ਰਲ ਮਿਲ ਕੇ ਜਦੋਂ ਉਹ ਆ ਗਿਆ ਉਹਨਾਂ ਨਾਲ ਸੈਟਿੰਗ, ਜਦੋਂ ਉਹ ਆ ਗਏ ਉਹਨਾਂ ਨਾਲ ਸੈਟਿੰਗ ਕਰਕੇ ਰੱਖਿਆ। ਹੁਣ ਹੁਣ ਕਹਿੰਦੇ ਨੇ ਹੁੰਦੇ ਤੀਜਾ ਰਲਿਆ ਕੰਮ ਗਲਿਆ, ਹੁਣ ਤੀਜੀ ਪਾਰਟੀ ਆ ਗਈ, ਉਹਨਾਂ ਦਾ ਕੰਮ ਗਲ ਗਿਆ। ਸੋ ਆਪਦੇ ਆਪ ਨੂੰ ਰੋਂਦੇ ਫਿਰਦੇ ਨੇ ਵੀ ਹੁਣ ਅਸੀਂ ਕੀ ਕਰੀਏ। ਸਾਡੇ ਵੱਲੋਂ ਹਰ ਇੱਕ ਕੋਸ਼ਿਸ਼ ਹੈ ਕਿ ਜਿਹੜਾ ਵੀ ਕੰਮ ਹੋਵੇ ਜਾਇਜ਼ ਹੋਵੇ, ਨਜਾਇਜ਼ ਨਾ ਹੋਵੇ। ਇਕੱਲੇ ਅਸੀਂ ਜਿੰਨੇ ਮਹਿਕਮੇ ਨੇ ਸਾਰਿਆਂ ਦੇ ਵਿੱਚ, ਸਰਕਾਰ ਦੇ ਜਿੰਨੇ ਮਹਿਕਮੇ, ਹਰ ਇੱਕ ਫੀਲਡ ਦੇ ਵਿੱਚ ਖੇਤਰ ਯਾਰ। ਤੁਸੀਂ ਇੱਕ ਚੀਜ਼ ਦੇਖੋ, ਇਹਨਾਂ ਨੇ ਪਿਛਲੇ ਸਮੇਂ ਦਰਮਿਆਨ ਜਿਹੜੇ ਸਾਡੇ ਬੱਚੇ ਸ਼ਹੀਦ ਹੁੰਦੇ ਸੀ ਉਹਨਾਂ ਵਾਸਤੇ ਕੀ ਕੀਤਾ? ਇਹ ਆਪ ਕਰਨ ਵੀ ਤਾਂ ਕੁਛ। ਸਾਡੇ ਮੁੱਖ ਮੰਤਰੀ ਸਾਹਿਬ ਨੇ ਆਉਣ ਸਾਰ ਪਹਿਲੇ ਸਾਲ ਹੀ ਜਿਹੜਾ ਸਾਡੇ ਬੱਚੇ ਸ਼ਹੀਦ ਹੁੰਦੇ ਸੀ ਉਹਨਾਂ ਨੂੰ 1 ਕਰੋੜ ਰੁਪਈਆ ਰਾਸ਼ੀ ਕੀਤੀ। ਫਿਰ ਕੋਈ ਅੰਗਹੀਣ ਹੋ ਗਿਆ ਸਾਡਾ ਭਰਾ, ਉਹਨਾਂ ਨੂੰ ਜਿਹੜਾ 50% ਤੋਂ 71% ਸੀ, ਪਹਿਲਾਂ ਦਿੰਦੇ ਸੀ 5 ਲੱਖ ਰੁਪਈਆ, ਮਾਨ ਸਾਹਿਬ ਦੀ ਸਰਕਾਰ ਨੇ 10 ਲੱਖ ਕੀਤਾ। ਜਿਹੜਾ 51 ਤੋਂ 76 ਸੀਗਾ ਉਹਨੂੰ 10 ਤੋਂ 20 ਕੀਤਾ, ਜਿਹੜਾ 76 ਤੋਂ 100 ਸੀ ਉਹਨੂੰ 20 ਦਾ 40 ਕੀਤਾ। ਇਹ ਪਹਿਲੀ ਸਰਕਾਰ ਆਈ ਆ ਜਿਹਨੇ ਹਰ ਖੇਤਰ ਦੇ ਵਿੱਚ ਜਿਹੜਾ ਕੰਮ ਕਰਕੇ ਦਿਖਾਇਆ। ਆ ਸਾਡੇ ਭਰਾ ਜਿਹੜੇ ਸੀਗੇ ਸੁਤੰਤਰਤਾ ਸੈਨਾਨੀ, ਉਹਨਾਂ ਵਾਸਤੇ ਸਰਕਾਰ ਲਗਾਤਾਰ ਲੱਗੀ ਹੋਈ ਆ। ਮੈਂ ਕਹਿੰਦਾ ਜਿੰਨੇ ਵੀ ਉਹ ਮਿਲਦੇ ਨੇ ਉਹ ਕਹਿੰਦੇ ਸਾਨੂੰ ਅੱਜ ਤੱਕ ਕੋਈ ਮੰਤਰੀ ਮਿਲੀ ਨਹੀਂ ਹੈ। ਕਹੀਂ ਗਏ ਕਿ ਅਸੀਂ ਇਹਨਾਂ ਨੇ ਸਾਨੂੰ ਆਜ਼ਾਦੀ ਲੈ ਕੇ, ਪਰ ਮਿਲਿਆ ਕੋਈ ਨਹੀਂ। ਔਰ ਮੈਂ ਐਤਕੀ ਆਪ ਖੁਦ ਫੰਕਸ਼ਨ ਅਰੇਂਜ ਕਰਵਾ ਕੇ ਪਟਿਆਲੇ ਸਭ ਨੂੰ ਬੁਲਾ ਕੇ ਉੱਥੇ ਖੁੱਲ੍ਹਾ ਸੱਦਾ ਦਿੱਤਾ ਔਰ ਉੱਥੇ ਉਹਨਾਂ ਨਾਲ ਬੈਠ ਕੇ ਗੱਲਬਾਤ ਕੀਤੀ, ਚਾਹ ਪਾਣੀ ਲੰਗਰ ਛਕਿਆ। ਮੈਂ ਕਿਹਾ ਕਿੰਨੇ ਖੁਸ਼ ਹੋਏ ਨੇ ਉਹ। ਉਹਨਾਂ ਨਹੀਂ ਆਪਣੇ ਇਕੱਠੇ ਹੋਣ ਵਾਸਤੇ ਬੜੀ ਮੁਸ਼ੱਕਤ ਕਰਨੀ ਪੈਂਦੀ ਹੈ, ਇੱਧਰ ਜਾ ਉੱਧਰ ਜਾ। ਸੋ ਜਿਹੜੇ ਸਾਡੇ ਦੇਸ਼ ਦਾ ਸਰਮਾਇਆ ਨੇ ਉਹਨਾਂ ਨਾਲ ਸਾਡਾ ਤਲੁਕਾਤ ਨੇ ਜਿਹੜੇ ਉਹ ਬੜੇ ਵਧੀਆ ਹੋਣੇ ਚਾਹੀਦੇ। ਸਾਡੇ ਵੱਲੋਂ ਹਮੇਸ਼ਾ ਇਹੀ ਕੋਸ਼ਿਸ਼ ਰਹਿੰਦੀ ਕਿ ਅਸੀਂ ਵਧੀਆ ਤਰੀਕੇ ਨਾਲ ਉਹਨਾਂ
ਅਗਨੀਵੀਰਾਂ ਦੀ ਗੱਲ ਕਰੀਏ, ਜਿਵੇਂ ਤੁਸੀਂ ਵੀ ਜ਼ਿਕਰ ਕੀਤਾ ਕਿ ਪਹਿਲਾਂ ਤਾਂ ਕੇਂਦਰ ਸਰਕਾਰ ਨੇ ਉਹਨਾਂ ਨੂੰ ਇਹ ਨਹੀਂ ਕਿਹਾ ਸੀ ਕਿ ਸ਼ਹੀਦ ਹੋ, ਪੰਜਾਬ ਸਰਕਾਰ ਨੇ ਉਪਰਾਲਾ ਕੀਤਾ, 1 ਕਰੋੜ ਰੁਪਈਆ ਦੇ ਕੇ ਆਏ। ਉਸ ਤੋਂ ਬਾਅਦ ਅਸੀਂ ਦੇਖਿਆ ਸੀ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਸਲਾਮੀਆਂ ਵੀ ਦਿੱਤੀਆਂ ਗਈਆਂ ਸਨ। ਕਿੰਨਿਆਂ ਕੁ ਇਹ ਜਦੋਂ ਤੁਸੀਂ ਮਿਲਦੇ ਹੋ ਉਹਨਾਂ ਦੇ ਪਰਿਵਾਰਾਂ ਵਾਲਿਆਂ ਨੂੰ, ਦੁੱਖ ਸਾਂਝਾ ਕਰਦੇ ਹੋ, ਕੀ ਉਹਨਾਂ ਦੀ ਫੀਡਬੈਕ ਰਹਿੰਦੀ ਹੈ ਇਹਨਾਂ ਚੀਜ਼ਾਂ ਨੂੰ ਲੈ ਕੇ?
ਦੇਖੋ, ਜਦੋਂ ਸਭ ਤੋਂ ਪਹਿਲਾਂ 'ਚ ਇੱਕ ਬੱਚਾ ਸਾਡਾ ਜਿਹੜਾ ਅਗਨੀਵੀਰ ਸੀ ਉਹ ਸ਼ਹੀਦ ਹੋਇਆ ਸੀ, ਤਾਂ ਕੇਂਦਰ ਨੇ ਤਾਂ ਸਾਫ਼ ਮਨ੍ਹਾ ਹੀ ਕਰਤਾ ਸੀ ਕਿ ਇਹ ਤਾਂ ਸ਼ਹੀਦ ਹਣੇ ਨਹੀਂ, ਔਰ ਉਹ 'ਤੇ ਕਈ ਤਰ੍ਹਾਂ ਦੇ ਐਲੀਗੇਸ਼ਨ ਵੀ ਲਾਏ ਗਏ ਸੀ। ਪਰ ਸਾਡੇ ਮੁੱਖ ਮੰਤਰੀ ਸਾਹਿਬ ਖੁਦ ਉੱਥੇ ਜਾ ਕੇ ਉਹਨਾਂ ਨੂੰ ਸਨਮਾਨ ਵਜੋਂ ਰਾਸ਼ੀ ਦੇ ਕੇ ਆਏ। ਔਰ ਵੱਡੀ ਤਰਾਸਦੀ ਕੀ ਹੈ ਕਿ ਉਹ ਸਾਡੇ ਬਜ਼ੁਰਗ ਜਿਨ੍ਹਾਂ ਦਾ ਬੱਚਾ ਸੀ ਉਹ ਕਹਿੰਦੇ ਸਾਨੂੰ ਪਤਾ ਹੀ ਨਹੀਂ ਵੀ ਇਹ ਕੀ ਹੈ, ਵੀ ਅਸੀਂ ਕੋਈ ਸਾਨੂੰ ਤਾਂ ਪਤਾ ਹੀ ਅਗਨੀਵੀਰ ਕੀ ਹੈ, ਵੀ ਅਸੀਂ ਫੌਜ 'ਚ ਭੇਜਿਆ ਸੀ।
ਇਹ ਤਾਂ ਫੌਜ 'ਚ ਭੇਜਿਆ
ਜੇ ਉੱਥੇ ਸ਼ਹੀਦ ਹੋ ਗਿਆ ਤਾਂ ਫਿਰ ਸਰਕਾਰ ਦਾ ਫਰਜ਼ ਬਣਦਾ ਉਹਨੂੰ ਸਨਮਾਨ ਦੇਣਾ। ਫਿਰ ਸੋ ਮਾਨ ਸਾਹਿਬ ਦੀ ਉਸ ਲੜਾਈ ਨੇ ਉਸ ਅਮਿਤ ਸ਼ਾਹ ਜੀ ਨਾਲ ਗੱਲ ਕਰਕੇ ਜਿਹੜਾ ਦੂਜਾ ਸ਼ਹੀਦ ਹੋਇਆ ਅਗਨੀਵੀਰ, ਉਹਨਾਂ ਦੇ ਉੱਥੇ ਉਹਨਾਂ ਨੇ ਸਲਾਮੀ ਵੀ ਦਿੱਤੀ ਔਰ ਉਹਨੂੰ ਸ਼ਹੀਦ ਦਾ ਦਰਜਾ ਵੀ ਕਰਾਰ ਦਿੱਤਾ। ਸੋ ਇਹ ਇੱਕ ਚੰਗੇ ਮੁੱਖ ਮੰਤਰੀ ਦੀ ਜਿਹੜੀ ਸੋਚ ਹੈ ਉਹਨੂੰ ਸਲੂਟ ਹੈ, ਉਹ ਆਪਣੀ ਉਸ 'ਤੇ ਜਿਹੜਾ ਪਹਿਰਾ ਉਹ ਦੇ ਰਹੇ ਨੇ। ਔਰ ਇਹ ਚੰਗੇ ਉਹਦੀ ਨਿਸ਼ਾਨੀ ਆ ਜਿਹੜੇ ਪੰਜਾਬ ਦੇ ਹਿੱਤ ਲਈ ਜਦੋਂ ਕੰਮ ਕਰਦਾ ਕੋਈ। ਨਹੀਂ, ਇਹ ਹਾਰਟੀਕਲਚਰ ਦਾ ਹੋਇਆ, ਹਾਰਟੀਕਲਚਰ ਹੈ ਮੇਰੇ ਲਵੇ, ਉਹਦੇ ਵਿੱਚ ਆਉਂਦਾ ਸਾਰੇ ਜਿਹੜੇ ਬਾਗਾਂ ਦਾ ਹੋਇਆ। ਉਹ ਅਸੀਂ ਬਾਗਬਾਨੀ ਨੂੰ ਉਤਸ਼ਾਹਿਤ ਕਰਨ ਵਾਸਤੇ ਬਹੁਤ ਤਰ੍ਹਾਂ ਦੇ ਜਿਹੜੇ ਕਦਮ ਆ ਉਹ ਜਿਹੜੇ ਚੱਕ ਰਹੇ ਹਾਂ। ਜਿਵੇਂ ਅਬੋਹਰ ਵਗੈਰਾ ਉੱਧਰ ਕਿੰਨੂ ਬਹੁਤ ਹੁੰਦਾ ਜਾਂ ਹੁਸ਼ਿਆਰਪੁਰ ਉਹ 'ਚ ਹੁੰਦਾ। ਅਸੀਂ ਆਹ ਜਿਹੜਾ ਹੁਣ ਨਹਿਰਾਂ ਦੀ ਗੱਲ ਕਰ ਰਹੇ ਹਾਂ, ਇਹ ਉਹਨਾਂ ਵਾਸਤੇ ਉੱਥੇ ਜਦੋਂ ਆਪਾਂ ਜਾ ਕੇ ਪਤਾ ਕਰੀਏ ਨਾ ਕਿੰਨਾ ਅਹਿਮ ਹੈ ਤਾਂ ਉਹਨਾਂ ਨੂੰ ਪਤਾ ਲੱਗਦਾ, ਕਿਉਂਕਿ ਨਹਿਰੀ ਪਾਣੀ ਬਿਨਾਂ ਉੱਥੇ ਕੁਛ ਵੀ ਨਹੀਂ ਹੁੰਦਾ। ਸੋ ਉਹਨਾਂ ਬਾਗਾਂ ਵਾਸਤੇ ਨਹਿਰੀ ਪਾਣੀ ਦੀ ਬਹੁਤ ਲੋੜ ਹੈ। ਬਾਗਾਂ ਨੂੰ ਉਤਸ਼ਾਹ ਕਰਨ ਵਾਸਤੇ ਅਸੀਂ ਵੱਖ-ਵੱਖ ਉਹਨਾਂ ਦੇ ਵਿੱਚ ਜਿਵੇਂ ਉੱਥੇ ਪਟਿਆਲੇ ਦੇ ਵਿੱਚ ਗਾਵਾ ਸਟੇਟ ਬਣਾਈ ਆ, ਉੱਧਰ ਪਠਾਨਕੋਟ ਲੀਚੀ ਸਟੇਟ ਹੈ, ਜਾਂ ਇੱਥੇ ਫਿਰੋਜ਼ਪੁਰ ਦੇ ਵਿੱਚ ਜਿਹੜੀ ਚਿੱਲੀ ਸਟੇਟ ਅਸੀਂ ਬਣਾਉਣ ਜਾ ਰਹੇ ਹਾਂ, ਕਿਉਂਕਿ ਉਹ ਜਿਹੜੇ ਖੇਤਰ ਦੇ ਵਿੱਚ ਜਿਹੜੀ ਚੀਜ਼ ਦਾ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਉਗਾਈ ਜਾਂਦੇ ਆ, ਉੱਥੇ ਜਦੋਂ ਸਟੇਟ ਬਣਦੀ ਆ ਤਾਂ ਉਹਨਾਂ ਨੂੰ ਉੱਥੇ ਜਿਹੜੇ ਉਹਦੇ ਨਾਲ ਸੰਬੰਧਿਤ ਜਿਹੜੇ ਇਕਵਿਪਮੈਂਟ ਨੇ ਉਹ ਮਿਲਦੇ ਨੇ, ਤਾਂ ਕਿ ਘੱਟ ਖਰਚੇ 'ਤੇ ਜਿਹੜਾ ਕੋਈ ਛੋਟਾ ਕਿਸਾਨ ਉਹ ਵੀ ਉੱਥੋਂ ਆਪਣੇ ਇਕਵਿਪਮੈਂਟ ਲੈ ਕੇ ਆਪਣੀ ਖੇਤੀ ਦਾ ਜਿਹੜਾ ਬਾਗਬਾਨੀ ਦਾ ਜੋ ਵੀ ਕੰਮਕਾਰ ਕਰਨਾ ਉਹ ਸਾਰਾ ਕਰ ਸਕੇ। ਸੋ ਉਹਦੇ ਤਹਿਤ ਅਸੀਂ ਪੂਰੀ ਤਰੀਕੇ ਨਾਲ ਜਿਹੜੇ ਲੱਗੇ ਹੋਏ ਹਾਂ। ਔਰ ਕਰਤਾਰਪੁਰ ਦੇ ਵਿੱਚ ਜਿਹੜਾ ਐਕਸੀਲੈਂਸੀ ਬਣਾਇਆ ਹੋਇਆ, ਉੱਥੇ ਜਿਹੜੇ ਸਾਡੇ ਬੀਜ ਨੇ ਉਹ ਤਿਆਰ ਕੀਤੇ ਜਾਂਦੇ ਨੇ। ਕਿਸੇ ਨੇ ਵੀ ਤਿਆਰ ਕਰਾਉਣਾ ਉੱਥੇ ਬੀਜ ਤਿਆਰ ਕੀਤਾ ਜਾਂਦਾ, ਕਿਉਂਕਿ ਉੱਥੇ ਸ਼ੈੱਡ ਬਣੇ ਹੋਏ ਨੇ। ਉੱਥੇ ਜਿਹੜਾ ਹੈਗਾ 20 ਦਿਨ ਦਾ ਘੱਟੋ ਘੱਟ ਜਿਹੜਾ ਫਾਇਦਾ ਹੈ ਜਿਹੜਾ ਉਹ ਕਿਸਾਨ ਨੂੰ ਹੋ ਜਾਂਦਾ। ਜਦੋਂ ਬੀਜ ਉਹ ਮਤਲਬ ਕਿ ਉਹਦੀ ਬੇਲ ਬਣ ਗਈ ਤਾਂ ਜਦੋਂ ਅਸੀਂ ਖੇਤਾਂ ਦੇ ਵਿੱਚ ਪਲਾਂਟੇਸ਼ਨ ਕਰਦੇ ਹਾਂ, ਜਿਵੇਂ ਹੁਣ ਠੰਡ ਦਾ ਮੌਸਮ ਸੀ ਉਦੋਂ ਜਿਹੜੇ ਬੀਜ ਦੇ ਕੇ ਉੱਥੇ ਬੂਟੇ ਤਿਆਰ ਕਰਾ ਲਏ, ਉਹ 20 ਦਿਨ ਦਾ ਜਦੋਂ ਫਰਕ ਪੈ ਜਾਂਦਾ ਤਾਂ ਉਹਨਾਂ ਨੂੰ ਰੇਟ ਹੈ ਜਿਹੜਾ ਚੰਗਾ ਮਿਲ ਜਾਂਦਾ। ਜਿਵੇਂ ਮਾਨ ਸਾਹਿਬ ਨੇ ਕਿਹਾ ਕਿ ਅਸੀਂ ਕਿੰਨੂ ਜਿਹੜਾ ਮਿਡ ਡੇ ਮੀਲ ਦੇ ਵਿੱਚ ਦਿੱਤਾ, ਔਰ ਉਹਦੇ ਨਾਲ ਹੀ ਆਉਣ ਵਾਲੇ ਸਮੇਂ 'ਚ ਜਿਹੜੀ ਲੀਚੀ ਆ ਉਹ ਅਸੀਂ ਪੰਜਾਬ ਦੇ ਸਕੂਲਾਂ ਦੇ ਵਿੱਚ ਪ੍ਰੋਵਾਈਡ ਆ ਜਿਹੜਾ ਕਰਾਵਾਂਗੇ। ਉਹਦੇ ਨਾਲ ਜਿੱਥੇ ਸਾਡੇ ਕਿਸਾਨ ਨੇ ਉਹਨਾਂ ਨੂੰ ਫਾਇਦਾ ਹੋਣਾ, ਉੱਥੇ ਹੀ ਜਿਹੜਾ ਹੈਗਾ ਸਰਕਾਰ ਜਿਹੜੀ ਆਪਣੀ ਜ਼ਿੰਮੇਵਾਰੀ ਆ ਉਹ ਨਿਭਾ ਰਹੀ ਆ, ਤਾਂ ਕਿ ਸਾਡੇ ਬੱਚਿਆਂ ਨੂੰ ਵੀ ਜਿਹੜਾ ਪੌਸ਼ਟਿਕ ਆਹਾਰ ਹੈ ਜਿਹੜਾ ਉਹ ਮਿਲ ਸਕੇ।
ਆਖਰ ਦੇ ਵਿੱਚ ਡਿਪਾਰਟਮੈਂਟ ਤੋਂ ਇਲਾਵਾ ਅਲੱਗ ਤੋਂ ਇੱਕ ਸਵਾਲ ਪੁੱਛਾਂਗਾ, ਕਿਉਂਕਿ ਜੋ ਜਾਣਕਾਰੀ ਹੈ ਕਿ ਤੁਸੀਂ ਵੀ ਬਾਹਰ ਰਹਿ ਕੇ ਆਏ, ਇਸ ਵੇਲੇ ਪੰਜਾਬ ਸਰਕਾਰ ਦਾ ਇਹ ਪ੍ਰਯਾਸ ਹੈ ਕਿ ਜਿਹੜੇ ਬਾਹਰ ਨੇ ਉਹ ਪੰਜਾਬ ਦੇ ਵਿੱਚ ਵਾਪਸ ਆਉਣ। ਤੁਸੀਂ ਕਿੱਥੇ ਗਏ ਸੀ, ਕਿੱਦਾਂ ਦਾ ਐਕਸਪੀਰੀਅੰਸ ਰਿਹਾ ਤੇ ਜਿਹੜੇ ਫਿਲਹਾਲ ਬਾਹਰ ਜਾ ਰਹੇ ਨੇ ਉਹਨਾਂ ਨੂੰ ਤੁਸੀਂ ਕਹਿਣਾ ਚਾਹੋਗੇ?
ਦੇਖੋ, ਜਦੋਂ ਮੈਂ ਗਿਆ ਸੀ ਉਦੋਂ ਤਾਂ ਇੰਨਾ ਕਰੇਜ ਨਹੀਂ ਸੀ ਜਿੰਨਾ ਹੁਣ ਬਹੁਤ ਜ਼ਿਆਦਾ ਕਰੇਜ ਵਧਿਆ ਹੋਇਆ। ਮੈਂ 1999 'ਚ ਗਿਆ ਸੀ ਬਾਹਰ ਸਾਊਥ ਕੋਰੀਆ, ਔਰ ਉੱਥੇ ਮਿਹਨਤ ਮੁਸ਼ੱਕਤ ਹੀ ਹੈ। ਜੇ ਅਸੀਂ ਕਹੀਏ ਉੱਥੇ ਜਾ ਕੇ ਕੋਈ DC ਕੋਈ ਨਹੀਂ ਲੱਗਦਾ, ਉੱਥੇ ਲੇਬਰ ਕੰਟਰੀ ਨੇ, ਉੱਥੇ ਜਾ ਕੇ ਲੇਬਰ ਕਰਨੀ ਹੁੰਦੀ ਆ। ਕੋਈ ਕਿਸੇ ਖੇਤਰ ਜਾਂਦਾ, ਕੋਈ ਕਿਸੇ ਖੇਤਰ 'ਚ ਜਾਂਦਾ। ਬਹੁਤ ਘੱਟ ਲੋਕ ਨੇ ਜਿਨ੍ਹਾਂ ਨੂੰ ਉੱਥੇ ਕੋਈ ਚੰਗੀ ਓਪਰਚੁਨਿਟੀ ਮਿਲਦੀ ਆ। ਹਾਂ, ਕੈਨੇਡਾ ਵਰਗੇ ਕੰਟਰੀ ਜਾਂ ਅਮਰੀਕਾ, ਆਸਟ੍ਰੇਲੀਆ, ਉੱਥੇ ਜ਼ਰੂਰ ਇੱਦਾਂ ਦਾ ਫਰਕ ਹੈਗਾ, ਪਰ ਜਿਹੜੇ ਕੋਰੀਆ ਉੱਥੇ ਤਾਂ ਮਿਹਨਤ ਹੀ ਕਰਨੀ ਪੈਂਦੀ ਆ। ਅਸੀਂ ਵੀ ਉੱਥੇ CNC ਦਾ ਕੰਮ ਕੀਤਾ, ਜਿਹੜਾ ਜੇ ਇੱਥੇ ਵੀ ਕੰਮ ਕਰੀਏ ਉਹ 40-50 ਹਜ਼ਾਰ ਰੁਪਈਆ ਉਰੇ ਲੈ ਸਕਦਾ ਬੰਦਾ, ਪਰ ਉਸ ਸਮੇਂ ਦੇ ਵਿੱਚ ਉੱਥੇ ਅਸੀਂ ਗਏ, ਮਿਹਨਤ ਮੁਸ਼ੱਕਤ ਕੀਤੀ, ਪੈਰਾਂ ਸਿਰ ਹੋਏ। ਸੋ ਉਰੇ ਦਾ ਜਿਹੜਾ ਉਦੋਂ ਸਿਸਟਮ ਸੀ, ਉਰੋਂ ਨੌਕਰੀਆਂ ਹੈ ਨਹੀਂ ਸੀ, ਤਾਂ ਨੌਕਰੀ ਜਦੋਂ ਮਿਲਦੀ ਨਹੀਂ ਸੀ ਤਾਂ ਹਰ ਇੱਕ ਦੀ ਕੋਸ਼ਿਸ਼ ਹੁੰਦੀ ਹੈ ਵੀ ਕਿਵੇਂ ਨਾ ਕਿਵੇਂ ਆਪਾਂ ਦੁਬਈ ਵੀ ਜਾਈ ਜਾਂਦੇ ਸੀ ਉਦੋਂ ਲੋਕ। ਪਰ ਹੁਣ ਮਾਨ ਸਾਹਿਬ ਦੀ ਸਰਕਾਰ ਹੈ ਜਿਹੜੀ, ਉਹਨਾਂ ਨੇ 42,000 ਦੇ ਕਰੀਬ ਸਾਡੇ ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ ਨੇ। ਹੁਣ ਮੇਰੇ ਨਾਲ ਇੱਕ ਸਿਕਿਉਰਿਟੀ 'ਚ ਆ ਮੁੰਡਾ, ਉਹਦੇ ਬੱਚੇ ਨੂੰ ਲਵੇ ਸੱਤਵੀਂ ਨੌਕਰੀ ਆ, 6 ਛੱਡ ਕੇ ਸੱਤਵੀਂ ਨੌਕਰੀ, ਹੁਣ ਸਬ ਇੰਸਪੈਕਟਰ ਉਹ ਭਰਤੀ ਹੋਇਆ ਔਰ ਕਹਿੰਦਾ ਮੇਰਾ 1 ਰੁਪਈਆ ਨਹੀਂ ਲੱਗਿਆ।
ਵੈਰੀ
ਔਰ ਪਿਛਲੇ ਦਿਨੀ ਮਾਨ ਸਾਹਿਬ ਨੇ ਇੱਥੇ ਨਿਯੁਕਤੀ ਪੱਤਰ ਵੰਡੇ ਸੀ, ਇੱਕ ਬੱਚੀ ਮਿਲੀ ਸੀ, ਉਹ ਕਹਿੰਦੀ ਮੇਰੀ ਦੂਜੀ ਨੌਕਰੀ ਆ। ਉਹ ਕਹਿੰਦੀ ਮੈਂ ਦੂਜੀ ਤੇ ਸੰਤੁਸ਼ਟ ਨਹੀਂ, ਮੈਂ ਤੀਜੀ ਵੀ ਲਵਾਂਗੀ। ਕਾਰਨ ਕੀ ਹੈ ਕਿ ਨੌਕਰੀਆਂ ਮਿਲ ਰਹੀਆਂ ਨੇ ਔਰ ਬਿਨਾਂ ਪੈਸਿਆਂ ਤੋਂ, ਬਿਨਾਂ ਸਿਫਾਰਸ਼ ਤੋਂ ਮਿਲ ਰਹੀਆਂ ਨੇ।
ਨੌਕਰੀਆਂ ਮਿਲ।
ਜੇ ਸਿਫਾਰਸ਼ੀ ਪਿਛਲੇ ਸਮੇਂ ਦਰਮਿਆਨ ਅਸੀਂ ਦੇਖਿਆ, ਸਿਫਾਰਸ਼ੀ ਆਪਦੇ ਮੰਤਰੀ, MLA ਆਪਦੇ ਬੱਚਿਆਂ ਨੂੰ ਕਰਾਈ ਜਾਂਦੇ ਤੇ ਆਮ ਪਬਲਿਕ ਵਾਸਤੇ ਤਾਂ ਕਰਦੇ ਸੀ। ਸੋ ਪਹਿਲੀ ਸਰਕਾਰ ਹੈ ਜਿਹੜੇ ਸਭ ਦੇ ਹਿੱਤ ਦੀ, ਸਭ ਦੇ ਭਲੇ ਦੀ ਗੱਲ ਕਰਦੇ।
ਆਖਰੀ ਸਵਾਲ ਹੈ, ਹਾਲਾਂਕਿ ਨੰਬਰ ਕਿੰਨੇ ਦੇਣੇ ਆ ਉਹ ਲੋਕਾਂ ਨੇ ਦੱਸਣਾ ਆ, ਪਰ ਇੱਕ ਆਪਣੇ ਆਪ ਦਾ ਹੁੰਦਾ ਕਿ ਜਿਹੜੇ ਮੈਂ ਕੰਮ ਕੀਤੇ ਨੇ ਮੈਨੂੰ ਪਤਾ ਹੈ, ਤੁਸੀਂ ਆਪਣੇ ਡਿਪਾਰਟਮੈਂਟ ਨੂੰ ਕਿੰਨੇ ਨੰਬਰ ਦਿੰਦੇ?
ਮੈਂ ਆਪਣੀ ਨਹੀਂ, ਮੈਂ ਸਾਰੇ ਓਵਰਆਲ ਪੰਜਾਬ ਦੀ ਗੱਲ ਕਰੂੰਗਾ, 10 ਚੋਂ 10 ਹੀ ਮਿਲਣਗੇ, ਕਿਉਂਕਿ ਮੁੱਖ ਮੰਤਰੀ ਸਾਹਿਬ ਨੇ ਸਾਰਿਆਂ 'ਤੇ ਫੋਕਸ ਕੀਤਾ, ਉਹ ਚਾਹੇ ਕੋਈ ਵੀ ਮਹਿਕਮਾ। ਸੋ 10 ਚੋਂ 10 ਦੇਣੇ ਬਣਦੇ ਨੇ ਮੁੱਖ ਮੰਤਰੀ ਸਾਹਿਬ ਦਾ। ਦੇਖੋ, ਇੱਕ ਮੈਂ ਕਹਿਣਾ, ਪੰਜਾਬ ਦੇ ਲੋਕਾਂ ਨੇ ਦੇਖਿਆ ਵੀ ਆ, ਲਾਈਵ ਵੀ ਦੇਖਿਆ ਜੋ ਸੈਸ਼ਨ ਦੇ ਵਿੱਚ ਕਿਵੇਂ ਆਪਣੀ ਕੁਰਸੀ ਚਮਕਾਉਣ ਵਾਸਤੇ ਬਾਹਰ ਭੱਜ ਕੇ ਆ ਕੇ ਮਾਈਕ ਮੂਹਰੇ ਖੜ੍ਹ ਜਾਂਦੇ ਆਪੋਜੀਸ਼ਨ ਪਾਰਟੀਆਂ।
ਇਸ ਵਾਰ ਤਾਲਾ ਫੜਾਤਾ ਤੁਹਾਨੂੰ।
ਹਾਂ, ਇਸ ਸਾਲ ਪੂਰੀ ਲਗਾਮ ਲਾਈ ਆ ਔਰ ਤੁਸੀਂ ਦੇਖਿਆ ਵੀ ਹੈ ਕਿ ਕਿਸ ਤਰ੍ਹਾਂ ਜਿਹੜੀ ਉਹਨਾਂ ਨੂੰ ਹੱਥਾਂ ਪੈਰਾਂ ਦੀ ਪਈ ਰਹੀ ਵੀ ਹੁਣ ਅਸੀਂ ਕੀ ਕਰੀਏ, ਕੋਈ ਗੱਲ ਹੀ ਨਹੀਂ ਤੇ ਉਹਨਾਂ ਲਵੇ ਕਹਿਣ। ਸੋ ਇਸ ਕਰਕੇ ਇਹ ਪਹਿਲੀ ਸਰਕਾਰ ਹੈ ਜਿਹੜੀ ਹਰ ਇੱਕ ਦੇ ਹਿੱਤ ਲਈ ਹੈ ਜਿਹੜਾ ਕੰਮ ਲਗਾਤਾਰ ਕਰ ਰਹੀ।
ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲਬਾਤ ਕਰਨ ਵਾਸਤੇ।
Thank you.
ਤੁਸੀਂ ਸੁਣ ਰਹੇ ਸੀ ਚੇਤਨ ਸਿੰਘ ਜੌੜਾਮਾਜਰਾ, ਜਿਨ੍ਹਾਂ ਨੇ ਦੱਸਿਆ ਕਿਸ ਤਰੀਕੇ ਨਾਲ ਸਰਕਾਰ ਨੇ ਆਪਣੇ 2 ਸਾਲਾਂ ਦੇ ਵਿੱਚ ਕੰਮ ਕੀਤੇ ਨੇ। ਕੈਮਰਾਮੈਨ ਹਰਜਿੰਦਰ ਦੇ ਨਾਲ ਨਵੀਨ ਸੇਠੀ, ਪੰਜਾਬ ਕੇਸਰੀ, jagbani.